ਉਹ ਇੱਕ ਭਾਈ ਜ਼ਿਮੀਂਦਾਰਾਂ ਦੀ ਬੁੜ੍ਹੀ ਬੜੀ ਕਾਮੀ ਤੀ। ਉਹ ਜ਼ਿਮੀਂਦਾਰ ਵੀ ਬੜਾ ਹਿੰਮਤੀ ਸੀਗਾ, ਖੇਤੀ ਦੇ ਕਰਨ ਵਾਲਾ ਤੀ। ਅੱਗੇ ਜ਼ਿਆਦੇ ਕਪਾਹਾਂ ਦਾ ਜ਼ੋਰ ਹੁੰਦਾ, ਕਪਾਹ ਬੀਜੀ ਉਹਦੀ ਬਹੁਤ। ਉਹ ਗਾਹਾਂ ਅੱਸੂ ਦੇ ਵਿੱਚ ਜਦੋਂ ਕਪਾਹਾਂ ਦਾ ਜ਼ੋਰ ਹੋ ਗਿਆ ਤਾਂ ਸਾਰੇ ਹੀ ਜ਼ੋਰ ਹੋ ਜਾਂਦਾ, ਫਿਰ ਉਦੋਂ ਚੁਗਣ ਨੂੰ ਵੀ ਨਹੀਂ ਮਿਲਦੀਆਂ ਚੁਗਾਵੀਆਂ। ਕਪਾਹ ਖਿੜੀ ਵੀ ਬਹੁਤ। ਉਹ ਜਦੋਂ ਕਪਾਹ ਬਹੁਤ ਖਿੜੀ ਤਾਂ ਚੁਗਾਵੀ ਉਹ ਬੁੜ੍ਹੀ ਨੂੰ ਬਹੁਤ ਫਿਰੀ, ਚੁਗਾਵੀਆਂ ਨਾ ਮਿਲਣ। ਉਹ ਆਂਢ ਗੁਆਂਢ ਦੇ ਵਿੱਚ ਜਿਹੜੇ ਖੇਤੀ ਪੱਤੀ ਨਹੀਂ ਕਰਨ ਵਾਲੇ ਤੇ, ਉਹਨਾਂ ਨੂੰ ਕਹਿਣ ਲੱਗੀ, ਕੁੜੇ, ਸਾਡੇ ਇੱਕ ਇੱਕ ਜਣਾ ਸਾਡੇ ਕਪਾਹ ਨੂੰ ਲਵਾਓ, ਅੱਜ ਕਪਾਹ ਚੁਗਣ ਵਾਲੀ ਐ, ਬਾਹਲੀ ਖਿੜੀ ਪਈ ਐ। ਉਹ ਲਵੇ ਪੰਜ ਸੱਤ ਘਰ ਜਿਹੜੇ ਹੈਗੇ ਤੇ ਖੇਤੀ ਦੇ ਨਾ ਕਰਨ ਵਾਲੇ ਨਾ, ਉਹਨਾਂ ਨੂੰ ਕਹਿਣ ਲੱਗੀ ਵੀ ਜਿਹੜਾ ਕੁਛ ਮਰਜ਼ੀ ਖਾ ਲਿਓ, ਜਿਹੜਾ ਕੁਛ ਮਰਜ਼ੀ ਲੈ ਲਿਓ, ਪਰ ਮੇਰੇ ਨਾਲ ਕਪਾਹ ਚੁਗਾਓ। ਉਹ ਜਿਹੜੇ ਜਵਾਕ ਜੱਲਾ ਤੀ, ਵਿਹਲੇ ਬੱਚੇ ਤੇ, ਉਹ ਸਾਰੇ ਕਹਿਣ ਲੱਗੇ, ਬੇਬੇ, ਫਿਰ ਸਾਨੂੰ ਤੂੰ ਗੁਲਗੁਲੇ ਖਵਾਈਂ ਸਵੇਰੇ, ਅਸੀਂ ਤੇਰੇ ਨਾਲ ਕਪਾਹ ਚੁਗਾਵਾਂਗੇ। ਬੁੜ੍ਹੀ ਕਹਿੰਦੀ, ਭਾਈ ਜਿੰਨੇ ਮਰਜ਼ੀ ਗੁਲਗੁਲੇ ਖਾਓ, ਸਵੇਰੇ ਫਿਰ ਕਪਾਹ ਚੁਗਣ ਚੱਲੋ। ਉਹਨੇ ਕੋਈ 15-20 ਲਵਿਓਂ ਕਪਾਹ ਚੁਗਣ ਵਾਲੇ ਬੱਚੇ, ਲੜਕੀਆਂ, ਬੰਦੇ, ਬੁੜ੍ਹੀਆਂ ਇਕੱਠੇ ਕਰ ਲਏ ਵੀ ਬੇਬੇ, ਗੁਲਗੁਲੇ ਖਵਾ ਸਾਨੂੰ ਅੱਜ, ਅਸੀਂ ਤੇਰੇ ਕਪਾਹ ਚੁਗਣ ਨੂੰ ਲਵਾਵਾਂਗੇ। ਕਹਿੰਦੀ, ਠੀਕ ਐ। ਤੜਕਿਓਂ ਭਾਈ ਕਪਾਹ ਚੁਗਣ ਨੂੰ ਸਾਰੇ ਤਿਆਰ ਕਰ ਲਏ। ਕਹਿੰਦੀ, ਚੰਗਾ ਫਿਰ ਤੁਸੀਂ ਚਲੋ ਇਹ ਮੇਰੇ ਘਰ ਵਾਲੇ ਨਾਲ ਕਪਾਹ ਚੁਗਣ, ਮੈਂ ਫਿਰ ਮਗਰੋਂ ਗੁਲਗੁਲੇ ਪਕਾ ਕੇ ਲਿਆਉਣੀ ਆ ਤੁਹਾਨੂੰ ਖੇਤ। ਕਹਿੰਦੀ, ਠੀਕ ਐ। ਉਹ ਤਾਂ ਭਾਈ ਕਪਾਹ ਚੁਗਣ ਚਲੇ ਗਏ। ਬੁੜ੍ਹੀ ਨੇ ਫਿਰ ਚੜ੍ਹਾ ਲਈ ਕੜਾਹੀ, ਮਗਰੋਂ ਲੱਗ ਗਈ ਗੁਲਗੁਲੇ ਪਕਾਉਣ। ਬੁੜ੍ਹੀ ਨੇ ਭਾਈ ਗੁਲਗੁਲੇ ਪਕਾਈ ਗਈ, ਪਕਾ ਕੇ ਟੋਕਰਾ ਭਰ ਲਿਆ। ਟੋਕਰਾ ਭਰ ਕੇ ਤਾਂ ਇੰਨੇ ਟਾਈਮ ਹੋ ਗਿਆ ਜਦੋਂ ਖੇਤ ਨੂੰ ਤੁਰਨ ਦਾ ਵੀ ਮੈਂ ਲੈ ਕੇ ਜਾਵਾਂ, ਤਾਂ ਉਹਨੇ ਭਾਈ ਮੱਘੀ ਧਰ ਲਈ ਇੱਕ ਪਾਣੀ ਦੀ ਭਰ ਕੇ, ਟੋਕਰੇ ਦੇ ਵਿੱਚ ਭਾਂਡੇ ਧਰ ਲਏ ਪਾਣੀ ਪੀਣ ਨੂੰ। ਤਾਂ ਬੁੜ੍ਹੀ ਘਰੋਂ ਲੈ ਕੇ ਟੋਕਰਾ ਗੁਲਗੁਲਿਆਂ ਦਾ ਰਵਾਨਾ ਹੋ ਗਈ ਖੇਤ ਨੂੰ। ਤਾਂ ਹੁਣ ਬੁੜ੍ਹੀ ਤੁਰੀ ਜਾਂਦੀ ਐ, ਤੁਰੀ ਜਾਂਦੀ ਐ। ਰਾਹ ਦੇ ਵਿੱਚ ਇੱਕ ਓਸੇ ਬੁੜ੍ਹੀ ਦਾ ਇੱਕ ਖੱਤਾ, ਰਾਹ ਦੇ ਵਿੱਚ ਇੱਕ ਜ਼ਮੀਨ ਥੋੜ੍ਹੀ ਜਿਹੀ ਇੱਕ ਹੋਰ ਵੀ ਆਉਂਦੀ ਸੀ ਰਾਹ ਦੇ ਵਿੱਚ ਜਾਂਦੀ ਨੂੰ। ਕਪਾਹ ਉਦੋਂ ਅੱਗੇ ਬੀਜੀ ਵੀ ਤੀ। ਉਹ ਗਾਹਾਂ ਭੜੀਂ ਤੇ ਖੜ੍ਹੇ ਤੇ ਪੂਲੇ। ਬੁੜ੍ਹੀ ਨੇ ਸੋਚਿਆ ਵੀ ਨਹੀਂ ਤਾਂ ਦਮ ਲੈ ਲਈਏ ਇੱਥੇ, ਨਾਲੇ ਪਾਣੀ ਪੀਏ। ਉਹਨੇ ਆਪਦੇ ਉਹ ਖੇਤ ਦੇ ਖੱਤੇ ਦੇ ਕੋਲੇ ਪੂਲੇ ਦੇ ਥੱਲੇ ਸਾਵੇਂ ਉਹ ਟੋਕਰਾ ਲਾਹ ਲਿਆ। ਟੋਕਰਾ ਲਾਹ ਕੇ ਬੁੜ੍ਹੀ ਨੇ ਉਹ ਭਾਈ ਮੱਘੀ ਦੇ ਵਿੱਚੋਂ ਗਲਾਸ ਪਾਣੀ ਦਾ ਭਰਿਆ, ਓਕ ਨਾਲ ਪਾਣੀ ਪੀਤਾ ਬੁੜ੍ਹੀ ਨੇ। ਉਹ ਪਾਣੀ ਪੀਤਾ ਜਦੋਂ, ਤਾਂ ਉੱਥੇ ਪਾਣੀ ਥੋੜ੍ਹਾ ਜਿਹਾ ਡੁੱਲ੍ਹ ਗਿਆ। ਜਦੋਂ ਹੁਣ ਆਪਾਂ ਓਕ ਨਾਲ ਪੀਵਾਂਗੇ, ਪਾਣੀ ਨੇ ਤਾਂ ਡੁੱਲ੍ਹਣਾ ਹੀ ਐ। ਪਾਣੀ ਡੁੱਲ੍ਹ ਗਿਆ, ਉਸ ਬੁੜ੍ਹੀ ਨੇ ਪੀ ਲਿਆ, ਦਮ ਲੈ ਲਿਆ। ਦਮ ਲੈ ਕੇ ਹੁਣ ਟੋਕਰਾ ਉੱਥੇ ਲਵੇ ਕੋਈ ਚੁਕਾਉਣ ਵਾਲਾ ਹੈ ਨਹੀਂ ਤੀ। ਬੁੜ੍ਹੀ ਨੇ ਜਦੋਂ ਐਂ ਟੋਕਰਾ ਚੱਕਿਆ ਬੈਠੀ ਨੇ, ਤਾਂ ਜਦੋਂ ਟੋਕਰਾ ਚੱਕ ਕੇ ਕਰ ਝੂਟਾ ਮਾਰਿਆ, ਉੱਠਣ ਲੱਗੀ ਤਾਂ ਪੰਜ ਚਾਰ ਗੁਲਗੁਲੇ ਮੂਹਰੇ ਡਿੱਗ ਪਏ। ਕੱਲੀ ਜਾਣੀ ਤੀ, ਟੋਕਰਾ ਚੱਕ ਕੇ ਸਿਰ ਤੇ ਧਰ ਕੇ ਜਦੋਂ ਉੱਠੀ ਨਾ, ਉਹ ਝੂਟਾ ਵੱਜਿਆ, ਉਹ ਪੰਜ ਚਾਰ ਗੁਲਗੁਲੇ ਟੋਕਰੇ ਦੇ ਵਿੱਚੋਂ ਮੂਹਰੇ ਡਿੱਗ ਪਏ, ਜਿੱਥੇ ਪਾਣੀ ਡੁੱਲ੍ਹਿਆ ਹੋਇਆ ਤੀ। ਕਹਿੰਦੀ, ਇਹ ਤਾਂ ਮਿੱਟੀ ਲੱਗ ਗਈ, ਹੁਣ ਆਪਾਂ ਕੀ ਕਰਨੇ ਆ? ਬੁੜ੍ਹੀ ਰੋਟੀ ਲੈ ਕੇ ਚਲੀ ਗਈ। ਗਾਹਾਂ ਉਹਨਾਂ ਨੂੰ ਗੁਲਗੁਲੇ ਖਵਾ ਤੇ ਕਪਾਹ ਚੁਗਣ ਵਾਲਿਆਂ ਨੂੰ, ਬੜੇ ਖੁਸ਼, ਉਹ ਕਪਾਹ ਚੁਗ ਰਹੇ ਨੇ। ਉਸ ਰਸਤੇ ਦੇ ਵਿੱਚ ਕੋਈ ਕਿਸੇ ਪਾਸੇ ਰਾਹੀ ਆ ਰਹੇ ਤੇ ਹੋਰ। ਉਹ ਜਦੋਂ ਆਏ, ਕਹਿੰਦੇ, ਆਹ ਹੈ ਹੈ, ਕਹਿੰਦੇ ਵੀ ਆਹ ਤਾਂ ਪੂਲਾ ਹੈ ਨਾ ਜਿਹੜਾ, ਇਹ ਕੋਈ ਮੰਨਤ ਵਾਲੀ ਜਗ੍ਹਾ ਹੈ। ਆਹ ਨਾਲੇ ਤਾਂ ਗੁਲਗੁਲੇ ਚੜ੍ਹੇ ਨੇ, ਉਹ ਨਾਲੇ ਜਲ ਚੜ੍ਹਿਆ ਹੋਇਆ। ਕਹਿੰਦਾ ਵੀ ਹਾਂ। ਉਹ ਕਹਿੰਦਾ, ਯਾਰ ਆਪਾਂ ਵੀ ਵਿਆਹ ਜਾ ਕੇ ਆਏ ਆਂ, ਆਪਾਂ ਇੱਥੇ ਕੁਛ ਚੜ੍ਹਾ ਦੇ, ਲੱਡੂ ਨੇ ਆਪਣੇ ਕੋਲੇ। ਕਹਿੰਦਾ ਵੀ ਚੜ੍ਹਾ ਦੇ ਆਪਾਂ ਵੀ। ਕਹਿੰਦਾ ਜਲ, ਕਹਿੰਦਾ ਜਲ ਹੋ ਛਾਪੜੀ ਚੋਂ ਪਾ ਲਿਆ, ਕਹਿੰਦਾ ਪਾਣੀ। ਅੱਛਾ। ਉਹਨਾਂ ਨੇ ਭਾਈ ਉੱਥੋਂ ਪਾਣੀ ਲਿਆਂਦਾ, ਪਾਣੀ ਲਿਆ ਕੇ ਨਾ ਤਾਂ ਉੱਥੇ ਜਲ ਚਾੜ੍ਹਤਾ, ਉਹ ਨਾਲੇ ਉਹਨਾਂ ਨੇ ਭਾਈ ਉੱਥੇ ਲੱਡੂ ਚਾੜ੍ਹਤੇ। ਵੀ ਮੰਨਤ ਵਾਲਾ ਪੂਲਾ ਇਹ, ਕੋਈ ਜਗ੍ਹਾ ਮੰਨਤ ਵਾਲੀ ਹੈ। ਉਹ ਮੱਥਾ ਟੇਕ ਕੇ ਉਹ ਚਲੇ ਗਏ। ਉਧਰੋਂ ਕੋਈ ਪਰਿਵਾਰ ਆ ਰਿਹਾ ਸੀ ਵਿਆਹ ਜਾ ਕੇ, ਹੋਰ ਕੁਛ ਦਾ ਗੱਡਾ ਭਰਿਆ ਵਿਆ, ਉਹ ਵੀ ਵਿਆਹ ਜਾ ਕੇ ਆ ਰਹੇ ਤੇ। ਉਹ ਕਹਿੰਦੇ, ਆਹਾ ਹਾ, ਆਹ ਪੂਲੇ ਦੇ ਲਵੇ ਬਈ ਦੇਖੋ ਲੱਡੂ ਵੀ ਚੜ੍ਹੇ ਵੇ ਨੇ, ਗੁਲਗੁਲੇ ਵੀ ਚੜ੍ਹੇ ਵੇ ਨੇ, ਉਹ ਜਲ ਵੀ ਚੜ੍ਹਿਆ ਹੋਇਆ। ਕਹਿੰਦੇ ਵੀ ਆਪਾਂ ਵੀ ਇੱਥੇ ਨਮਸਕਾਰ ਕਰੋ। ਕਹਿੰਦੇ ਆਪਣੇ ਕੋਲੇ ਕੀ ਹੈ? ਉਹ ਕਹਿੰਦੇ ਕੁਛ ਰੁਪਈਏ ਮੱਥਾ ਟੇਕ ਦਿਓ, ਕੁਛ ਆਪਣੇ ਕੋਲ ਭਾਜੀ ਤਾਂ ਹੈਗੀ ਹੈ, ਦੋ ਬੁੱਕ ਭਾਜੀ ਦੇ ਚੜ੍ਹਾ ਦਿਓ। ਕਹਿੰਦੇ ਵੀ ਠੀਕ ਹੈ। ਉਹਨਾਂ ਨੇ ਗੱਡਾ ਖੜ੍ਹਾ ਲਿਆ, ਉੱਥੇ ਰੁਪਈਆ ਰੁਪਈਆ ਚੁਆਨੀ ਛਿਆਨੀ ਜਿਹੋ ਜਿਹਾ ਵੀ ਕੁਛ ਹੈਗਾ ਸੀ, ਉਹ ਧਰ ਕੇ ਮੱਥਾ ਟੇਕਤਾ। ਲੱਡੂ ਜੀ ਚੜ੍ਹਾ ਤੇ, ਦੋ ਬੁੱਕ ਭਾਜੀ ਦੇ ਚੜ੍ਹਾ ਤੇ, ਨਾਲੇ ਜਲ ਚੜ੍ਹਾ ਤਾ, ਉੱਥੇ ਮੱਥਾ ਟੇਕ ਕੇ ਉਹ ਚਲੇ ਗਏ। ਉਹ ਗਾਹਾਂ ਕਿਤੇ ਦੂਜੇ ਪਾਸਿਓਂ ਪਈ ਆਥਣਿਓਂ ਰੋਹੀ ਦੇ ਵਿੱਚ ਆਮ ਡਕੈਤ ਡਾਕੂ ਫਿਰਦੇ ਰਹਿੰਦੇ ਤੇ ਉਹ ਕਿਤੇ ਡਾਕੂਆਂ ਦੇ ਘੋੜੇ ਜਾ ਰਹੇ ਨੇ ਉੱਥੋਂ ਦੀ, ਉਹਨਾਂ ਦੀ ਨਿਗਾਹ ਪੈ ਗਈ ਆ। ਕਹਿੰਦੇ ਵੀ ਇਹ ਹੈ, ਆਹ ਜਿਹੜਾ ਪੂਲਾ ਹੈ, ਕਹਿੰਦੇ ਇਹਦੇ ਵਿੱਚ ਬੜੀ ਕਰਾਮਾਤ ਹੈ, ਬੜੀ ਮੰਨਤ ਵਾਲੀ ਜਗ੍ਹਾ ਹੈ। ਦੇਖ ਕਹਿੰਦਾ ਲੱਡੂ, ਪੈਸੇ, ਗੁਲਗੁਲੇ, ਜਲ ਚੜ੍ਹਦਾ ਵੀ ਇੱਥੇ ਤਾਂ। ਉਹ ਕਹਿੰਦੇ ਆਪਣੇ ਕੋਲੇ? ਉਹ ਕਹਿੰਦੇ ਯਾਰ ਆਪਣੇ ਕੋਲੇ ਟੂਮਾਂ ਹੈਗੀਆਂ ਲੁੱਟੀਆਂ ਵੀਆਂ, ਇੱਥੇ ਧਰ ਦਿਓ, ਇਹ ਤਾਂ ਆਪਾਂ ਨੂੰ ਵਰ ਦੇਊ। ਉਹਨਾਂ ਨੇ ਪਤੰਦਰਾਂ ਨੇ ਉੱਥੇ ਭਾਈ ਰੁਮਾਲ ਵਿਛਾਇਆ, ਰੁਮਾਲ ਵਿਛਾ ਕੇ ਉਹਦੇ ਤੇ ਭਾਈ ਕਈ ਟੂਮਾਂ ਧਰਤੀਆਂ। ਅੱਛਾ। ਮਗਰੋਂ ਉਹਨਾਂ ਨੇ ਉੱਥੋਂ ਛਾਪੜੀ ਚੋਂ ਲਿਆ ਕੇ ਉਹਨਾਂ ਨੇ ਜਲ ਚੜ੍ਹਾਤਾ। ਜਲ ਚੜ੍ਹਾ ਕੇ ਉਹ ਵੀ ਚਲੇ ਗਏ। ਇਹਨੇ ਭਾਈ ਕਿਤੇ ਬਾਦਸ਼ਾਹ ਸ਼ਿਕਾਰ ਖੇਡਦਾ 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 ਉਸ ਰਸਤੇ ਪੈ ਗਿਆ। ਉਹ ਜਦੋਂ ਭਾਈ ਉਹਦਾ ਘੋੜਾ ਲੰਘਣ ਲੱਗਿਆ, ਉਹਦੀ ਨਿਗਾਹ ਪੈ ਗਿਆ, ਕਹਿੰਦਾ ਵੀ ਆਹਾ ਹਾ ਹਾ, ਇਹ ਪੂਲੇ ਦੇ ਵਿੱਚ ਬੜੀ ਕਰਾਮਾਤ ਹੈ, ਇਹ ਬੜੀ ਮੰਨਤ ਵਾਲੀ ਚੀਜ਼ ਹੈ। ਕਹਿੰਦਾ ਜਲ ਵੀ ਚੜ੍ਹਦਾ ਹੈ, ਲੱਡੂ, ਪੈਸੇ, ਗੁਲਗੁਲੇ, ਕਹਿੰਦਾ ਸਿਉਨਾ ਇੱਥੇ ਚੜ੍ਹਦਾ ਹੈ। ਕਹਿੰਦਾ ਬਈ ਬੜੀ ਤਾਕਤ ਹੈ ਇਹਦੇ ਵਿੱਚ। ਕਹਿੰਦਾ ਮਨਾ ਤੂੰ ਤਾਂ ਬਾਦਸ਼ਾਹ ਹੈ ਜਨਤਾ ਦਾ, ਇਹ ਤੇਰਾ ਵੀ ਹੱਕ ਹੈ।
ਉਹਨੇ ਭਾਈ ਉੱਥੇ ਮੋਹਰਾਂ ਰੱਖ ਤੀਆਂ ਰਾਜੇ ਨੇ, ਕੁਛ ਮੋਹਰਾਂ ਰੱਖ ਕੇ ਉੱਥੇ ਜਲ ਚੜ੍ਹਾਤਾ। ਜਲ ਚੜ੍ਹਾ ਕੇ ਨਮਸਕਾਰ ਕਰਕੇ ਵਗ ਗਿਆ। ਕਹਿੰਦਾ, ਹੇ ਭਗਵਾਨ, ਹੇ ਪੂਲਿਆ ਦੇਵਤਾ, ਜੋ ਤੇਰੇ 'ਚ ਵਰ ਹੈ, ਕਹਿੰਦਾ ਮੈਨੂੰ ਵੀ ਤੂੰ ਵਰ ਦੇਈਂ, ਮੈਂ ਤੇਰੀ ਇੱਥੇ ਜਗ੍ਹਾ ਬਣਾ ਦੂੰਗਾ। ਉਹ ਕੁਦਰਤ ਮਹਾਰਾਜ ਦੀ ਐਸੀ ਹੋਈ, ਇੰਨੀ ਗੱਲ ਕਹਿ ਕੇ ਬਾਦਸ਼ਾਹ ਚਲਿਆ ਗਿਆ। ਤਾਂ ਰਾਜੇ ਦੇ ਘਰੇ ਹਥਨੀ ਸੂਈ, ਹਥਨੀ ਸੂਈ, ਉਹਨੇ ਦੋ ਬੱਚੇ ਦਿੱਤੇ। ਉਹ ਜਦੋਂ ਦੋ ਬੱਚੇ ਦਿੱਤੇ ਹਥਨੀ ਨੇ, ਹਾ ਹਾ ਹਾ, ਉਹ ਕਹਿੰਦਾ ਬਈ ਇਹ ਜਿਹੜੀ ਮੇਰੀ ਹਥਨੀ ਦੀ ਨਾ, ਕਹਿੰਦਾ ਇਹ ਬਹੁਤ ਕੀਮਤੀ ਹੈ। ਕਹਿੰਦਾ ਇਹਨੇ ਦੋ ਬੱਚੇ ਦੇਤੇ। ਕਹਿੰਦਾ ਬਈ ਸ਼ਾਇਦ ਉਹ ਪੂਲੇ ਦੀ ਮਿਹਰਬਾਨੀ ਹੋ ਗਈ, ਉਹਦੇ ਮਨ ਦੇ ਵਿੱਚ ਗੱਲ ਇਹ ਗਈ। ਕਹਿੰਦਾ ਬਈ ਜੈ ਜੈਕਾਰ ਹੋ ਗਈ। ਕਹਿੰਦਾ ਵੀ ਉੱਥੇ ਜਗ੍ਹਾ ਪਵਾਈਏ, ਕਹਿੰਦਾ ਗਾਹਾਂ ਨੂੰ ਆਪਾਂ ਨੂੰ ਇਦੂੰ ਵੀ ਵੱਡਾ ਲਾਭ ਹੋਊਗਾ। ਉਹ ਉੱਥੇ ਭਾਈ ਰਾਜੇ ਨੇ ਫਿਰ ਮਿਸਤਰੀ ਲਿਜਾ ਕੇ ਇੱਟਾਂ ਲਿਆ ਕੇ ਉੱਥੇ ਜਗ੍ਹਾ ਪਾਉਣੀ ਸ਼ੁਰੂ ਕਰਤੀ।
ਸਮਾਧ ਬਣਾ ਤੀ।
ਉੱਥੇ ਭਾਈ ਜਦੋਂ ਜਗ੍ਹਾ ਬਣਾਤੀ, ਲੋਕ ਭਾਈ ਲਵਿਓਂ ਲਾਉਣੇ ਬਹੁਤ ਆਉਣ ਲੱਗ ਗਏ। ਉਹ ਲੋਕਾਂ ਦੀਆਂ ਸੁੱਖਾਂ ਬਰ ਆਉਣ ਲੱਗ ਗਈਆਂ। ਉਹ ਅਕਾਲ ਪੁਰਖ ਭਾਈ ਸੋਚਿਆ ਕਰੇ ਵੀ ਨਿਹਚਾ ਹੈ, ਇੱਥੇ ਹੈ ਤਾਂ ਕੁਛ ਨਹੀਂ, ਹੈ ਤਾਂ ਇਹ ਪੂਲਾ ਹੀ, ਪਰ ਨਿਹਚਾ ਕਰਕੇ ਮਾਲਕ ਉਹ ਜਦੋਂ ਨਿਹਚਾ ਲੈ ਕੇ ਅਗਲਾ ਨਮਸਕਾਰ ਕਰੇ, ਨਿਹਚਾ ਰੱਖੇ, ਤਾਂ ਨਿਹਚਾ ਦੇ ਜ਼ਰੀਏ ਸੇਕ ਦੇ ਹਰੇਕ ਦੇ ਉਹ ਕਾਰਜ ਸੁੱਧ ਹੋਣ ਲੱਗ ਗਏ। ਉੱਥੇ ਮੇਲਾ ਲੱਗਣ ਲੱਗ ਗਿਆ। ਉਹ ਗੁਲਗੁਲਿਆਂ ਵਾਲੀ ਬੁੜ੍ਹੀ ਦੇਖਿਆ ਕਰੇ ਵੀ ਇੱਥੇ ਕੰਮ ਤਾਂ ਆਹ ਹੋਇਆ, ਗੁਲਗੁਲੇ ਮੈਥੋਂ ਡਿੱਗੇ ਤੇ ਮੈਂ ਪਾਣੀ ਪੀਤਾ ਤੀ, ਵੀ ਲੋਕਾਂ ਨੇ ਹੋਰ ਹੀ ਰੰਭ ਰਚਤਾ, ਦੇਖੋ ਦੇਖ ਦੇਖੋ ਦੇਖ, ਬਈ ਕਿੱਥੇ ਗੱਲ ਪਹੁੰਚ ਗਈ। ਬੁੜ੍ਹੀ ਭਾਈ ਦੇਖਿਆ ਕਰੇ ਜਦੋਂ ਖੇਤ ਨੂੰ ਜਾਇਆ ਕਰੇ ਵੀ ਇੱਥੇ ਤਾਂ ਮੇਲੇ ਲੱਗਣ ਲੱਗ ਗਏ। ਬੁੜ੍ਹੀ ਨੇ ਗਾਹਾਂ ਗੱਲ ਨਾ ਕਰੀ। ਉਹ ਇੱਕ ਦਿਨ ਕਿਤੇ ਬੁੜ੍ਹਾ ਕਹਿੰਦਾ ਬੁੜ੍ਹੀ ਨੂੰ, ਕਹਿੰਦਾ ਮੇਰਾ ਪਜਾਮਾ ਘਸ ਗਿਆ ਆ ਗੋਡੇ ਤੋਂ, ਇੱਥੇ ਟਾਕੀ ਲਾ ਦੇ। ਅੱਗੇ ਟਾਕੀਆਂ ਲਾਉਂਦੀਆਂ ਹੁੰਦੀਆਂ। ਇੱਕ ਗੋਡਾ ਤਾਂ ਠੀਕ ਤੀ, ਇੱਕ ਦੇ ਘਸ ਗਿਆ। ਕਹਿੰਦਾ ਇਹਦੇ ਟਾਕੀ ਲਾ ਦੇ। ਕਹਿੰਦੀ ਲਾ ਦਿੰਨੀ ਆ। ਉਹ ਬੁੜ੍ਹੀ ਨੇ ਕੀ ਕਰਿਆ, ਉਹ ਪਜਾਮਾ ਫੜਿਆ ਬੁੜ੍ਹੇ ਤੋਂ, ਇੱਥੇ ਕੈਂਚੀ ਫੇਰ ਕੇ ਲੇੜ ਪਾਤੀ, ਕੋਈ ਟਾਕੀ ਨਾ ਲਾਈ। ਉਹ ਪਜਾਮਾ ਡੂਢ ਲੱਤ ਦਾ ਕਰਤਾ, ਇੱਕ ਪਾਂਚਾ ਥੱਲੇ ਥਾਈਂ, ਇੱਕ ਗੋਡੇ ਤੋਂ ਤਾਹਾਂ। ਕਹਿੰਦੀ ਲੈ ਪਾ ਲੈ। ਜਦੋਂ ਬੁੜ੍ਹੇ ਨੇ ਦੇਖਿਆ ਝਾੜ ਕੇ, ਕਹਿੰਦਾ ਹੈਂ, ਇਹ ਨਾ ਪਜਾਮਾ ਹੈ, ਇਹ ਨਾ ਇਹ ਨੀਕਰ ਹੈ, ਇਹ ਕੀ ਕੁਛ ਕਰੀ ਬੈਠੀ ਐ ਤੂੰ?
ਨੀਕਰ।
ਕਹਿੰਦੀ ਤੂੰ ਪਾ ਲੈ ਚੁੱਪ ਕਰਕੇ। ਕਹਿੰਦੀ ਹੈ।
ਕਹਿੰਦਾ, ਆਹ ਬੁੜ੍ਹੀਆਂ ਲੋਕ ਮੈਨੂੰ ਕੀ ਕਹਿਣਗੇ ਦੇਖਣ ਵਾਲੇ? ਕਹਿੰਦੀ, ਲੋਕ ਕੀ ਕਹਿਣਗੇ, ਮੈਂ ਤਾਂ ਸਾਰੇ ਪਿੰਡ ਦੇ ਪਵਾ ਦੂੰਗੀ। ਕਹਿੰਦੇ, ਤੂੰ ਕਹਿੰਦਾ ਸਾਰੇ ਪਿੰਡ ਦੇ ਕਿਵੇਂ ਪਵਾ ਦੇਂਗੀ? ਤੈਂ ਮੇਰੇ ਕੈਂਚੀ ਫੇਰ ਕੇ ਲੇੜ ਪਾ ਕੇ ਮੈਨੂੰ ਫੜਾਤਾ। ਕਹਿੰਦੀ, ਮੇਰੇ ਕੋਲੇ ਬੜੀਆਂ ਬਿਉਂਤਾਂ ਨੇ, ਜੇ ਤੈਨੂੰ ਕੋਈ ਕਹੂਗਾ ਹੀ ਨਾ, ਬੁੜ੍ਹੀ ਕਹੂ, ਤੂੰ ਕਹਿ ਦੀਂ ਵੀ ਇਹ ਤਾਂ ਸਾਡੇ ਘਰਦਿਆਂ ਨੂੰ ਪਤਾ ਹੈ ਵੀ ਕਿਉਂ ਐਂ ਪਾਇਆ। ਤੂੰ ਮੇਰੇ ਕੋਲ ਭੇਜ ਦੀਂ। ਕਹਿੰਦੀ, ਮੈਂ ਸਾਰੇ ਪਿੰਡ ਦੇ ਪਵਾ ਦੂੰ ਵੇ ਡੂਢ ਲੱਤੇ ਪਜਾਮੇ। ਕਹਿੰਦੀ, ਅੱਛਾ। ਕਹਿੰਦਾ, ਹਾਂ। ਉਹ ਬੁੜ੍ਹੇ ਨੇ ਭਾਈ ਓਕਣੀ ਪਾ ਲਿਆ, ਇੱਕ ਪਾਂਚਾ ਤਾਂ ਉਹਦਾ ਪੈਰਾਂ ਤਿੱਕਰ, ਇੱਕ ਗੋਡੇ ਤੋਂ ਤਾਹਾਂ। ਉਹ ਡੂਢ ਲੱਤਾ ਪਜਾਮਾ ਪਾ ਕੇ ਜਦੋਂ ਪਿੰਡ 'ਚ ਫਿਰਦਾ ਰਿਹਾ ਬੁੜ੍ਹਾ, ਬੁੜ੍ਹੀਆਂ ਕਹਿਣ, ਹੈਂ, ਆਹ ਬਾਬਾ ਜੀ ਦੇ ਪਜਾਮਾ ਹੈ, ਕਿਵੇਂ? ਉਹ ਬੇਬੇ ਨੂੰ ਕਹਿੰਦੀ ਆ, ਬੇਬੇ ਜੀ, ਉਹ ਸਾਡੇ ਬਾਬਾ ਜੀ ਦੇ ਪਜਾਮਾ ਹੈ, ਉਹ ਕਿਵੇਂ ਡੂਢ ਲੱਤਾ ਜਿਹਾ? ਕਹਿੰਦੀ, ਵਾਹ ਭਾਈ, ਤੁਹਾਨੂੰ ਪਤਾ? ਕਹਿੰਦੀ, ਉਹ ਕਿਉਂ ਹੈ? ਕਹਿੰਦੀ, ਮੈਂ ਟੋਭੇ ਵਾਲੇ ਬਾਬੇ ਕੋਲੇ ਗਈ ਤੀ, ਉਹਦੇ ਕੋਲੇ ਮੇਰੇ 50-60 ਰੁਪਈਏ ਵੀ ਖਰਚ ਆਏ ਨੇ। ਕਹਿੰਦੀ, ਉਹਨੇ ਦੱਸਿਆ ਵੀ ਜਿਹੜਾ ਹੁਣ ਆਹ ਸਵਾ ਮਹੀਨੇ ਦੇ ਅੰਦਰ ਅੰਦਰ ਜਿਹੜੇ ਘਰ ਦੇ ਵਿੱਚ ਘਰ ਦਾ ਬੁੜ੍ਹਾ ਮੁਖੀਆ ਬੰਦਾ ਹੈ, ਉਹ ਡੂਢ ਲੱਤ ਦਾ ਪਜਾਮਾ ਪਾਵੇ, ਉਹਦੇ ਘਰੇ ਕਮੀ ਨਹੀਂ ਰਹਿਣੀ। ਜਿੰਨੀ ਦੂਰ ਪਾਂਚੇ ਤੋਂ ਪਾਂਚਾ ਹੈ, ਇਹ ਪਾਂਚੇ ਤੋਂ ਪਾਂਚਾ ਦੂਰ ਹੈ, ਉਹ ਕਮੀਆਂ ਇੰਨੀਆਂ ਦੂਰ ਹੋ ਜਾਣਗੀਆਂ, ਘਰ ਦੇ ਵਿੱਚ ਜੈ ਜੈਕਾਰਾਂ ਹੋ ਜਾਣਗੀਆਂ, ਜਿਹੜਾ ਇੰਨੇ ਦਿਨਾਂ ਦੇ ਅੰਦਰ ਅੰਦਰ ਡੂਢ ਲੱਤਾ ਪਜਾਮਾ ਪਾਊ। ਉਹ ਭਾਈ ਬੁੜ੍ਹੀ ਐਂ ਕਹਿ ਦਿਆ ਕਰੇ। ਉਹ ਭਾਈ ਸੁਣ ਕੇ ਬੁੜ੍ਹੀਆਂ ਨੇ ਸਾਰੇ ਪਿੰਡ ਦੇ ਵਿੱਚ ਜਦੋਂ ਪਤਾ ਲੱਗਿਆ, ਚੰਗੇ ਭਲੇ ਪਜਾਮਿਆਂ ਦੇ ਭਾਈ ਕੈਂਚੀਆਂ ਫੇਰ ਫੇਰ ਉਹ ਸਾਰੇ ਘਰੇ ਭਾਈ ਬੁੜ੍ਹਿਆਂ ਦੇ ਡੂਢ ਲੱਤੇ ਪਜਾਮੇ ਕਰਤੇ। ਉਹ ਸਾਰੇ ਬੁੜ੍ਹਿਆਂ ਦੇ ਭਾਈ ਡੂਢ ਲੱਤੇ ਪਾਏ ਵੇ। ਬੁੜ੍ਹੀ ਕਹਿੰਦੀ, ਕਿਉਂ, ਹੁਣ ਤਾਂ ਨਹੀਂ ਕੋਈ ਕਹਿੰਦਾ? ਕਹਿੰਦਾ ਵੀ ਹੁਣ ਕੋਈ ਨਹੀਂ ਕਹਿੰਦਾ। ਕਹਿੰਦਾ, ਕਿਸੇ ਦੇ ਦੇਖ ਲੈ ਡੂਢ ਲੱਤੇ ਹੀ ਪਾਇਆ ਹੋਇਆ, ਕਿਸੇ ਦੇ ਬੰਨੀ ਦੇਖ ਲੈ ਡੂਢ ਲੱਤੇ ਹੀ ਪਾਇਆ ਹੋਇਆ। ਕਹਿੰਦੀ, ਇਹ ਤਾਂ ਫਿਰ ਮੇਰੀ ਕਰਤ ਵਿੱਦਿਆ ਹੀ ਹੈ। ਕਹਿੰਦੀ, ਤੂੰ ਫਿਰ ਐਵੇਂ ਜੱਕਦਾ ਤੀ। ਕਹਿੰਦੀ, ਲੋਕਾਂ ਦਾ ਕੀ ਹੈ, ਲੋਕ ਤਾਂ ਦੇਖੋ ਦੇਖ। ਕਹਿੰਦੀ, ਉਹ ਦੇਖ ਆਪਣੇ ਖੇਤ ਅੱਜ ਮੇਲੇ ਲੱਗਦੇ ਨੇ। ਕਹਿੰਦਾ, ਹਾਂ, ਉੱਥੇ ਕੋਈ ਮੰਨਤ ਵਾਲੀ ਜਗ੍ਹਾ ਹੈ। ਕਹਿੰਦੀ, ਕਿਹੜੀ ਮੰਨਤ ਵਾਲੀ ਜਗ੍ਹਾ ਹੈ? ਕਹਿੰਦੀ, ਕੰਮ ਤਾਂ ਆਹ ਹੋਇਆ। ਕਹਿੰਦਾ, ਕਿਹੜਾ? ਕਹਿੰਦੀ, ਉਹ ਫਲਾਨੇ ਸਾਲ, ਕਹਿੰਦੀ, ਮੈਂ ਤਾਂ, ਕਹਿੰਦੀ, ਰੋਟੀ ਲੈ ਕੇ ਜਾਂਦੀ ਤੀ, ਗੁਲਗੁਲੇ ਡਿੱਗੇ ਤੇ ਮੈਥੋਂ, ਮੈਂ ਪਾਣੀ ਪੀਤਾ। ਦੇਖੋ ਦੇਖ, ਦੇਖੋ ਦੇਖ ਲੋਕਾਂ ਨੇ ਕਿੱਥੇ ਕੰਮ ਚਲਾਤਾ। ਉਹ ਤਾਂ ਕਹਿੰਦੀ ਮੰਨਤਾਂ ਮੁੰਨਤਾਂ ਵਾਲੀ ਜਗ੍ਹਾ ਕੋਈ ਨਹੀਂ, ਉਹ ਕੰਮ ਤਾਂ ਐਂ ਹੋਇਆ। ਬੁੜ੍ਹਾ ਕਹਿੰਦਾ, ਅੱਛਾ। ਉਹ ਬੁੜ੍ਹੇ ਨੇ ਗਾਹਾਂ ਬੁੜ੍ਹਿਆਂ ਕੋਲੇ ਗੱਲ ਕਰਤੀ, ਉਹ ਗਾਹਾਂ ਦੀ ਗਾਹਾਂ ਸਾਰੇ ਗੱਲ ਫੈਲ ਗਈ ਵੀ ਇਹ ਕਿਹੜੀ ਇਹ ਮੰਨਤ ਵਾਲੀ ਜਗ੍ਹਾ ਹੈ। ਉਹ ਭਾਈ ਰਾਜੇ ਨੂੰ ਜਦੋਂ ਭਾਈ ਪਤਾ ਲੱਗ ਗਿਆ ਵੀ ਉੱਥੇ ਹੌਲੀ ਹੌਲੀ ਵੀ ਇਹ ਤਾਂ ਊਈਂ ਹੈ। ਉਹ ਭਾਈ ਡਾਕੂਆਂ ਨੂੰ ਪਤਾ ਲੱਗ ਗਿਆ। ਉਹ ਭਾਈ ਓਕਣੀ ਆਪਦੇ ਭਾਈ ਜਿਹੜੇ ਕੋਈ ਪੈਸੇ ਲੈ ਕੇ ਮੱਥਾ ਟੇਕ ਕੇ ਗਿਆ ਸੀ, ਉਹ ਆਪਦੇ ਪੈਸੇ ਲੈ ਗਿਆ। ਉਹ ਡਾਕੂ ਆਪਦੀਆਂ ਟੂਮਾਂ ਚੱਕ ਕੇ ਲੈ ਗਏ। ਉਹ ਰਾਜੇ ਨੇ ਭਾਈ ਆਪਦੀ ਜਗ੍ਹਾ ਉਧੇੜ ਕੇ ਕਿਸੇ ਗਰੀਬ ਦਾ ਘਰ ਪਾਤਾ। ਉਹ ਭਰਾਵੋ, ਜਿਵੇਂ ਮੇਲਾ ਬੱਝਿਆ ਤੀ, ਉਹ ਮੇਲਾ ਓਕਣੀ ਵਿੱਝੜ ਗਿਆ। ਉਹ ਜਿਹੜਾ ਕੂੜ ਦਾ ਸੌਦਾ ਹੁੰਦਾ ਨਾ, ਉਹ ਕੂੜ ਦਾ ਸੌਦਾ ਤਾਂ ਫਿਰ ਐਸੇ ਲੋਟ ਹੀ ਜਾਂਦਾ ਹੈ। ਉਹ ਭਰਾਵੋ, ਉਹ ਫਿਰ ਐਵੇਂ ਦੇਖੋ ਦੇਖ ਵਾਲੀਆਂ ਗੱਲਾਂ ਨੇ। ਕੋਈ ਬੁੜ੍ਹੀ ਨਾ ਕਿਸੇ ਮਹਾਂਪੁਰਸ਼ ਨੇ ਜਦੋਂ ਭਿੱਛਿਆ ਮੰਗੀ, ਰੋਟੀ ਪਾਉਣ ਗਈ।
ਉਹ ਗਾਹਾਂ ਬੁੜ੍ਹੀ ਪਾਉਂਦੀ ਹੁੰਦੀ ਕੌਲੇ ਤੇ ਪਾਣੀ ਰੋਜ਼। ਉਹ ਭਾਈ ਜਦੋਂ ਰੋਟੀ ਪਾਉਣ ਗਈ ਤਾਂ ਨਾਲ ਹੀ ਉਹਨੇ ਗੜਵੀ ਚੱਕ ਲਈ। ਉਹ ਬਾਬੇ ਨੂੰ ਨਾ ਤਾਂ ਰੋਟੀ ਪਾਤੀ, ਨਾਲੇ ਉਹਨੇ ਦੁੰਨੇ ਕੌਲਿਆਂ ਤੇ ਪਾਣੀ ਪਾਤਾ। ਉਹ ਬਾਬਾ ਕਹਿੰਦਾ, ਬੇਬੇ, ਇਹ ਤੂੰ ਕੌਲਿਆਂ ਤੇ ਪਾਣੀ ਪਾਇਆ, ਇਹ ਕਾਹਦੀ ਖਾਤਰ ਪਾਇਆ? ਉਹ ਕਹਿੰਦੀ, ਬਾਬਾ ਜੀ, ਮੈਨੂੰ ਤਾਂ ਪਤਾ ਨਹੀਂ, ਮੇਰੀ ਸੱਸ ਪਾਉਂਦੀ ਹੁੰਦੀ, ਉਹਨੂੰ ਦੇਖ ਕੇ ਮੈਂ ਪਾਉਣ ਲੱਗ ਗਈ। ਕਹਿੰਦਾ, ਭਾਈ ਤੇਰੀ ਸੱਸ ਹੈਗੀ ਐ? ਕਹਿੰਦੇ, ਹਾਂ ਬਾਬਾ, ਹੈਗੀ ਅੰਦਰ। ਕਹਿੰਦਾ, ਮਾਰ ਹਾਕ। ਉਹ ਬੁੜ੍ਹੀ ਅੰਦਰੋਂ ਹਾਕ ਮਾਰੀ ਆ ਗਈ। ਕਹਿੰਦਾ, ਬੇਬੇ, ਇਹ ਪਾਣੀ ਤੂੰ ਪਾਉਂਦੀ ਹੁੰਦੀ ਇੱਥੇ? ਕਹਿੰਦੀ, ਹਾਂ, ਮੈਂ ਵੀ ਪਾਉਂਦੀ ਰਹੀ ਹਾਂ। ਕਹਿੰਦੀ, ਮੈਨੂੰ ਦੇਖ ਕੇ ਹੁਣ ਮੇਰੀ ਨੂੰਹ ਪਾਉਂਦੀ ਐ। ਇਹ ਬੇਬੇ, ਫਿਰ ਤੂੰ ਪਾਣੀ ਕਾਹਦੀ ਖਾਤਰ ਪਾਉਂਦੀ ਤੀ? ਕਹਿੰਦੀ, ਬਾਬਾ ਜੀ, ਪਤਾ ਤਾਂ ਮੈਨੂੰ ਵੀ ਨਹੀਂ, ਉਹ ਗਾਹਾਂ ਮੇਰੀ ਸੱਸ ਪਾਉਂਦੀ ਹੁੰਦੀ, ਉਹ ਦੇਖ ਕੇ ਮੈਂ ਪਾਉਣ ਲੱਗ ਗਈ। ਓਏ ਉਹ ਤਾਂ ਫਿਰ ਭਰਾਵੋ ਦੇਖੋ ਦੇਖੀ ਐ। ਉਹ ਕਿਉਂ ਤਖਤਿਆਂ ਨੂੰ ਜੰਗਾਲ ਲਾਈ ਐ? ਤਖਤਿਆਂ ਤੇ ਰੋਜ਼ ਕੌਲਿਆਂ ਤੇ ਪਾਣੀ ਪਾਈ ਜਾਂਦੇ ਹੋ, ਉਹ ਤਾਂ ਦੇਖੋ ਦੇਖੀ ਐ। ਇਹ ਲੋਕਾਂ ਨੂੰ ਦੇਖੋ ਦੇਖ ਕੇ ਬਹੁਤ ਕੰਮ ਚੱਲਿਆ ਪਿਆ। ਤੂੰ ਲਿਜਾ ਕੇ ਨਾ ਆਪਦੇ ਘਰੇ ਤੂੰ ਪਰਤਿਆ ਲਈਂ, ਤੂੰ ਲਿਜਾ ਕੇ ਆਪਦੇ ਘਰੇ ਅੱਕ ਦੀ ਕੁੱਕੜੀ ਬੰਨ੍ਹ ਦੀਂ ਦੇਹਲੀਆਂ ਤੇ, ਸਾਰਾ ਹੀ ਪਿੰਡ ਬੰਨ੍ਹ ਦੂਗਾ। ਹੁਣ ਦੇਖੋ, ਉਹ ਜਿਹੜੇ ਦੁਕਾਨਾਂ ਤੇ ਮੈਂ ਦੇਖਦਾ ਰਹਿਣਾ, ਸਬਜ਼ੀ ਭਾਜੀ ਵਾਲੀਆਂ ਦੁਕਾਨਾਂ ਤੇ ਵੀ ਮੈਂ ਦੇਖੇ ਐ, ਜਿੱਥੇ ਆਪਾਂ ਨਿੰਬੂ, ਹਰੀਆਂ ਮਿਰਚਾਂ, ਸਬਜ਼ੀ ਭਾਜੀ, ਦਾਲਾਂ, ਕੁੱਲ ਚੀਜ਼ ਵਿਕਦੀ ਐ, ਉੱਥੇ ਪੰਜ ਚਾਰ ਮਿਰਚਾਂ, ਇੱਕ ਨਿੰਬੂ ਰੱਸੀ ਦੇ ਵਿੱਚ ਪਰੋ ਕੇ ਤਾਹਾਂ ਬੰਨ੍ਹਿਆ ਵਿਆ ਲਮਕਦਾ ਹੋਊ ਦੁਕਾਨ ਤੇ। ਉਹ ਭਰਾਵੋ, ਪਹਿਲਾਂ ਮੈਨੂੰ ਐਂ ਦੱਸੋ ਵੀ ਉਹਦਾ ਮਤਲਬ ਕੀ ਐ? ਉਹ ਨਿੰਬੂ ਵਿਚਾਲੇ, ਦੋ ਕੁ ਮਿਰਚਾਂ ਉੱਪਰ, ਦੋ ਕੁ ਮਿਰਚਾਂ ਥੱਲੇ, ਧਾਗੇ ਦੇ ਵਿੱਚ ਹਰੇਕ ਦੀ ਦੁਕਾਨ ਤੇ ਉਹ ਨਿੰਬੂ ਤੇ ਮਿਰਚਾਂ ਲਮਕਦਾ ਹੋਊ। ਕਿਉਂ ਵੀ ਉੱਥੇ ਲਮਕਦਾ ਕੀ ਕਰੂ? ਆਹ ਨਿੰਬੂਆਂ ਦਾ ਗਰੇਟ ਭਰਿਆ ਪਿਆ, ਆਹ ਮਿਰਚਾਂ ਦੇ ਇੱਧਰ ਟੋਕਰੇ ਭਰੇ ਪਏ ਨੇ, ਵੀ ਇੱਥੇ ਇੰਨਾ ਸਮਾਨ ਪਿਆ, ਉਹ ਦੋ ਕੁ ਮਿਰਚਾਂ ਲਮਕਾਉਣ ਦੇ ਨਾਲ ਕੀ ਫਰਕ ਪੈ ਜੂ? ਉਹ ਭਰਾਵੋ, ਉਹ ਤਾਂ ਐਵੇਂ ਇੱਕ ਦੇਖੋ ਦੇਖ ਹੈ, ਦੇਖੋ ਦੇਖ ਹੀ ਕੰਮ ਚੱਲਦਾ ਹੈ। ਤੂੰ ਕਿਤੇ ਵੀ ਵਗ ਜੀਂ ਦੁਕਾਨ ਤੇ, ਉਹ ਹੋਊਗਾ। ਉਹ ਕਹਿਣਗੇ ਕਿ ਇਹ ਕਾਹਦਾ ਵੀ, ਇਹ ਵੀ ਚੰਗਾ ਹੁੰਦਾ ਹੈ। ਉਹ ਚੰਗਾ ਤਾਂ ਭਾਈ ਆਪੇ ਹੀ ਹੈ, ਬਸ ਦੇਖੋ ਦੇਖੀ ਹੈ। ਚੰਗਾ ਤਾਂ ਫਿਰ ਉਹ ਹੈ ਜਿਹੜਾ ਤੂੰ ਆਪਦੇ ਮਨ ਨਾਲ ਚੰਗਾ ਕਰਮ ਕਰੇਗਾ, ਚੰਗਾ ਦਾਨ ਕਰੇਗਾ, ਚੰਗਾ ਤਾਂ ਉਹ ਹੈ। ਜੇ ਹੁਣ ਕਿਸੇ ਪਾਸੇ ਕੋਈ ਪਾਪ ਕਰਦਾ ਹੈ ਤਾਂ ਪਾਪ ਤਾਂ ਇਹਨਾਂ ਨੂੰ ਦੇਖ ਕੇ ਕਰੋ। ਉਹ ਦੇਖੋ ਦੇਖ ਹੈ ਤਾਂ ਲੋਕਾਂ ਦਾ ਕੰਮ ਵੀ ਭਾਈ ਜਿਹੜਾ ਹੱਥੀਂ ਚੰਗਾ ਕਰਮ ਕਰੋਗੇ, ਚੰਗਾ ਕੰਮ ਕਿਸੇ ਦਾ ਕਰੋਗੇ, ਉਹਦੀ ਆਤਮਾ ਤੁਹਾਨੂੰ ਅਸੀਸਾਂ ਦੇਊਗੀ, ਉਹ ਤੁਹਾਡੇ ਕਿਸੇ ਵੇਲੇ ਕੰਮ ਆਊਗਾ। ਚੰਗਾ ਕਰਮ ਕਰੋ। ਇਹ ਜਿਹੜਾ ਕੋਈ ਐਵੇਂ ਦੇਖੋ ਦੇਖ ਐਂ ਕਰ ਲਿਆ ਜੀ, ਐਂ ਕਰਿਆ ਜੀ, ਚੰਗੇ ਕੰਮ ਨੂੰ ਦੇਖ ਕੇ ਘੱਟ ਕਰਨਗੇ ਹਜੇ, ਤੁਸੀਂ ਦੇਖ ਲਈਂ। ਇੱਕ ਬੰਦਾ ਗਊਆਂ ਨੂੰ ਰੋਜ਼ ਕੱਖ ਪਾਉਂਦਾ ਹੈ, ਕਿਉਂ ਵੀ ਉਹਦੀ ਰੀਸ ਕਰੋ। ਜਿਹੜਾ ਗਊਸ਼ਾਲਾ 'ਚ ਰੋਜ਼ ਕੱਖ ਪਾਉਂਦਾ ਗਊਆਂ ਨੂੰ, ਉਹਦੀ ਦੇਖੋ ਦੇਖ ਰੀਸ ਕਰੋ, ਤੁਸੀਂ ਵੀ ਪਾਓ। ਇੱਕ ਗੁਰੂ ਘਰੇ ਜਾਂਦਾ ਹੈ, ਨਹਾ ਕੇ ਰੋਜ਼ ਮੰਦਰ ਜਾਂਦਾ ਹੈ, ਉਹਦੀ ਰੀਸ ਕਰੋ, ਤੁਸੀਂ ਵੀ ਜਾਓ। ਕੋਈ ਕਿਸੇ ਦਾ ਕਾਰਜ ਸਮਾਰਦਾ ਹੈ, ਉਹਦਾ ਕਾਰਜ ਸਮਾਰੋ। ਦੁਨੀਆ ਦੇਖੋ ਦੇਖ ਪੁੱਠੇ ਪਾਸੇ ਤਾਂ ਵੱਧ ਜਾਂਦੀ ਹੈ, ਚੰਗੇ ਪਾਸੇ ਘਟ ਜਾਂਦੀ ਹੈ। ਉਹ ਕਿਉਂ ਘਟ ਜਾਂਦੀ ਹੈ? ਇਹ ਜਿਹੜਾ ਕਲਯੁਗ ਹੈ ਨਾ, ਉਹ ਪੁੱਠੇ ਪਾਸੇ ਮੱਤ ਵੱਧ ਲਾਉਂਦਾ ਹੈ। ਕਦੇ ਵੀ ਤੁਸੀਂ ਦੇਖ ਲਿਓ, ਇਹ ਜ਼ਮਾਨੇ ਦੇ ਵਿੱਚ ਭਲਾ ਕਰਨ ਵਾਲੇ ਘੱਟ ਨੇ, ਵਿੱਚ ਰੁਪਈਏ ਲਾਹੂ ਸਿਆਣੇ ਵੀ ਬੈਠੇ ਨੇ, ਬੜੇ ਬੈਠੇ ਨੇ, ਬੜਾ ਕੁਛ ਕਰਦੇ ਨੇ, ਰੁਪਈਏ ਲਾਹ ਲੈਂਦੇ ਨੇ। ਉਹ ਕਹਿਣਗੇ, ਹਾਂ ਦੱਸੋ ਕਿਹਦਾ ਬੁਰਾ ਕਰਾਉਣਾ ਹੈ? ਉਹ ਇਹਦਾ ਰੁਪਈਏ ਲਾਹ ਲੈਂਦੇ ਨੇ। ਉਹ ਨਾਲੇ ਕਹਿਣਗੇ, ਅਸੀਂ ਤਾਂ ਐਂ ਕਰ ਦਿੰਦੇ ਹਾਂ। ਉਹ ਕਿਉਂ ਵੀ ਤੁਸੀਂ ਉੱਧਰ ਵੀ ਰੁਪਈਏ ਲਾਉਂਦੇ ਹੋ, ਨਾ ਕਿਸੇ ਦਾ ਹੋਵੇ, ਨਾ ਕੋਈ ਕਰ ਸਕੇ ਕਿਸੇ ਦਾ ਬੁਰਾ। ਤੁਸੀਂ ਬੁਰਾ ਕਹਿ ਕੇ ਚਿਤਾਰ ਕੇ ਆਪਦਾ ਬੁਰਾ ਕਰਦੇ ਹੋ। ਹੱਥ ਬੰਨ੍ਹ ਕੇ ਕਹੋ ਵੀ ਨਹੀਂ, ਅਸੀਂ ਕਿਸੇ ਦਾ ਬੁਰਾ ਨਹੀਂ ਕਰਨਾ ਭਾਈ, ਅਸੀਂ ਤਾਂ ਭਲਾ ਕਰਨਾ ਹੈ। ਜਦੋਂ ਆਪਾਂ ਕਿਸੇ ਦਾ ਭਲਾ ਕਰਾਂਗੇ, ਆਪਦਾ ਭਲਾ ਵੱਸ ਹੋਊਗਾ। ਕਰ ਭਲਾ, ਹੋ ਭਲਾ, ਅੰਤ ਭਲੇ ਦਾ ਭਲਾ। ਵੀ ਭਰਾਵੋ, ਗੱਲ ਇਹ ਹੈ ਵੀ ਭਲਾ ਕਰੋ, ਭਲਾ ਹੀ ਹੁੰਦਾ ਰਹੂਗਾ। ਜੈ ਮੇਰੀ ਭਾਰਤ।